ਕਿ ਸਾਬਕਾ ਜਿਹੜੇ ਡੀਜੀ ਸਾਹਿਬ ਨੇ ਜੀ ਵੀ ਕੇ ਭਾਵਰਾ ਜੀ, ਉਹ high court ਦੇ ਵਿੱਚ ਪਹੁੰਚ ਗਏ ਜੀ ਪੰਜਾਬ ਸਰਕਾਰ ਦੇ ਲਈ। ਕਹਿੰਦੇ ਕਿ ਵੀ ਮਾਮਲਾ ਕੀ ਹੈ? ਕਹਿੰਦੇ ਕਿ ਬਈ ਉਹਨਾਂ ਨੇ ਜਾ ਕੇ ਉਡਾਤਾ ਕੰਮ,
ਉਹਨਾਂ ਨੇ ਤਾਂ ਉੱਥੇ ਬੰਬ ਸੁੱਟ ਦਿੱਤਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਪਦੇ ਸ਼ਬਦਾਂ ਦਾ, ਦੋਸ਼ਾਂ ਦਾ
ਕੜਾ ਕਢਾਉਂਦਾ ਮੁੰਡਾ ਚੀਕਾਂ ਵਾਲੀ, ਉਹ ਕੰਮ ਕਰਤਾ ਉਹਨਾਂ ਨੇ ਪੂਰਾ।
ਪੂਰਾ ਜੀ। ਉੱਥੇ ਤੇ ਪੂਰਾ ਜਿੱਦਾਂ ਕਹਿ ਲਓ ਕਿ ਉਹਨਾਂ ਤੇ ਵਾਹ ਦਾ ਕਰ ਦਿੱਤਾ ਕੰਮ।
ਜੀ
ਦੇਖੋ, ਭਾਵਰਾ ਸਾਹਿਬ ਡੀਜੀਪੀ ਹੁੰਦੇ ਸਨ ਜਦੋਂ ਸਿੱਧੂ ਮੂਸੇਵਾਲੇ ਦੀ ਹੱਤਿਆ ਹੋਈ ਆ।
ਜੀ
ਇੱਕ ਉਹ ਜਿਵੇਂ ਉਹ ਸ਼ੇਅਰ ਹੁੰਦਾ ਸੀ ਨਾ, एक कदम उठा था, एक गलत कदम उठा था राहे शौक में, तमाम उम्र मंजिल हमको ढूंढती रही।
ਜੀ
ਉਹ ਉਦਾਂ ਦੀ ਗੱਲ ਹੋਈ ਕਿ ਭਾਵਰਾ ਸਾਹਿਬ ਨੇ, ਤੁਹਾਨੂੰ ਯਾਦ ਹੋਣਾ, ਉਦਣ ਸ਼ਾਮ ਨੂੰ ਕਿ ਜਾਂ ਅਗਲੇ ਦਿਨ ਇੱਕ ਪੀਸੀ ਕੀਤੀ ਸੀਗੀ। ਪੀਸੀ ਕੀਤੀ ਸੀ ਤੇ ਉਹਦੇ ਵਿੱਚ ਲਿੰਕ ਜੋੜੇ ਸੀ ਕਥਿਤ ਤੌਰ ਤੇ ਗੈਂਗਿਜ਼ਮ ਦੇ ਨਾਲ ਇਸ ਹੱਤਿਆਕਾਂਡ 'ਚ।
ਜੀ ਤੇ ਯੂ ਟਰਨ ਲਿਆ ਸੀ ਬਾਅਦ 'ਚ।
ਹਾਂ, ਮੁੜ ਕੇ you you turn ਲੈ ਲਿਆ ਸ਼ਾਮ ਨੂੰ।
ਜੀ।
ਬਸ ਉਹ ਬਿਆਨ ਦੇਣ ਦੀ ਦੇਰ ਸੀ ਕਿ ਭਾਵਰਾ ਸਾਹਿਬ ਜਿਹੜੇ ਛੁੱਟੀ ਤੇ ਘੱਲਾ ਦਿੱਤੇ ਗਏ। ਜਦੋਂ ਛੁੱਟੀ ਤੇ ਆ ਛੁੱਟੀ ਤੋਂ ਆਏ ਤਾਂ ਹਾਊਸਿੰਗ ਕਾਰਪੋਰੇਸ਼ਨ ਜਿਹੜਾ ਇਹਨਾਂ ਦਾ ਹੁੰਦਾ ਪੁਲਿਸ ਵਾਲਿਆਂ ਦਾ, ਉਹਨੂੰ ਕਹਿੰਦੇ ਤੂੰ ਉੱਥੇ ਬਹਿ ਜਾ ਜਾ ਕੇ।
Welcome welcome, ਆਓ ਇਧਰ ਚਲੋ ਜੀ।
ਹਾਂਜੀ, ਆਉਂਦਿਆਂ ਨੂੰ ਯਾਦਵ ਸਾਹਿਬ ਸੀਗੇ ਜਿਹੜੇ, ਯਾਦਵ ਸਾਹਿਬ ਕੁਰਸੀ ਤੇ ਬਿਰਾਜਮਾਨ ਸਨ। ਇਹਨਾਂ ਨੇ ਚਲੋ ਥੋੜਾ ਸਮਾਂ ਉਡੀਕਿਆ, ਚਿੱਠੀ ਚੁੱਠੀ ਲਿਖੀ ਵੀ ਮੁੱਖ ਮੰਤਰੀ ਸਾਹਿਬ ਕਿਵੇਂ ਭੁੱਲ ਤੇ ਨਹੀਂ ਗਏ। ਹੁਣ ਤੁਹਾਨੂੰ ਪਤਾ ਕਿ ਉੱਥੇ ਹੁਣ ਬਈ ਯਾਰੀ ਦੋਸਤੀ ਦਾ ਮਸਲਾ ਵੀ ਬਣ ਜਾਂਦਾ ਕਈ ਵਾਰ, ਨੇੜਤਾ ਹੁੰਦੀ ਅਫਸਰਾਂ ਦੀ, ਇਹਦੇ 'ਚ ਤੇ ਕੋਈ ਸ਼ੱਕ ਨਹੀਂ ਹੈ। ਕਿਸੇ ਦੀ ਦਿੱਲੀ ਦਰਬਾਰ, ਕਿਸੇ ਦੀ ਇੱਥੇ ਕਹਿ ਲਓ ਕਿ ਸਤੌਜ ਦਰਬਾਰ। ਤਾਂ ਜਦ ਤੱਕ ਉਹਨਾਂ ਦਾ ਅਖਾੜਾ ਜੰਮ ਚੁੱਕਾ ਸੀ, ਫਿਰ ਇਹਨਾਂ ਨੇ ਕੈਟ ਦੇ ਵਿੱਚ ਜਾ ਕੇ ਕੇਸ ਲਾਇਆ ਕਿ ਬਈ ਯੂਪੀਐਸਸੀ ਦੇ ਨਿਯਮਾਂ ਦੇ ਤਹਿਤ ਮੈਂ ਬਣਿਆ, ਇਹ ਮੇਰੇ ਤੋਂ ਛੇ ਸਾਲ ਜੂਨੀਅਰ ਬੰਦਾ, ਬਈ ਇਹ ਕਿਵੇਂ ਹੋ ਸਕਦਾ ਮਸਲਾ। ਤਾਂ ਕੈਟ ਨੇ ਇਹਨਾਂ ਦਾ ਕੇਸ ਜਿਹੜਾ ਉਹ ਪ੍ਰਵਾਨ ਨਹੀਂ ਕੀਤਾ, ਯਾਨੀ ਭਾਵ ਇਹਨਾਂ ਦੇ ਖਿਲਾਫ ਫੈਸਲਾ ਦੇ ਦਿੱਤਾ। ਚਲੋ ਇਹਨਾਂ ਦੀ ਅਪੀਲ ਡਿਸਮਿਸ ਹੋ ਗਈ। ਹੁਣ ਇਹ ਗਏ ਨੇ high court. High court 'ਚ ਇਹਨਾਂ ਨੇ ਕੜਾਕੇ ਕੱਢ ਗਰਾਊਂਡ ਦਿੱਤੇ ਆ ਕਿ ਦੇਖੋ ਮੈਨੂੰ ਹਟਾਇਆ ਇਸ ਵਾਸਤੇ ਗਿਆ, ਕਿਉਂ? ਕਿਉਂਕਿ ਪਿਛਲੀ ਸਰਕਾਰ ਨੇ ਮੈਨੂੰ ਅਪੁਆਇੰਟ ਕੀਤਾ ਸੀਗਾ। ਦੂਜੀ ਚੀਜ਼ ਉਹ ਕਹਿੰਦੇ ਕਿ ਮੈਨੂੰ ਗਲਤ ਕੰਮਾਂ ਵਾਸਤੇ ਮਜਬੂਰ ਕੀਤਾ ਜਾ ਰਿਹਾ ਸੀਗਾ। ਗਲਤ ਕੰਮਾਂ ਵਾਸਤੇ ਮਤਲਬ ਕਿ ਕਾਨੂੰਨ ਦੇ ਦਾਇਰੇ ਤੋਂ ਬਾਹਰ, ਕਿ ਇੱਕ ਤੇ ਬਾਹਰੀ ਲੋਕਾਂ ਨੂੰ ਸੁਰੱਖਿਆ ਦੇਣੀ, ਉਹੀ ਦਿੱਲੀ ਵਾਲੀ ਜੋ ਸ਼ੁਰੂ 'ਚ ਹੀ ਆਮ ਆਦਮੀ ਪਾਰਟੀ ਵਾਸਤੇ ਗੱਲ ਜਿਹੜੀ ਹੈ ਪੁੱਠੀ ਚਲੇ ਗਈ ਸੀਗੀ ਕਿ ਪੰਜਾਬ ਪੁਲਿਸ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਜਾ ਕੇ ਇਹਨਾਂ ਨੂੰ ਸਿਕਿਉਰਿਟੀ ਮੁਹੱਈਆ ਕਰਵਾ ਰਹੀ ਆ।
ਅੱਛਾ ਜੀ। ਜੀ
ਇਸ ਤਰ੍ਹਾਂ ਮਤਲਬ ਕਿ ਉਹਨਾਂ ਨੇ ਤਗੜੇ ਤਗੜੇ ਦੋਸ਼ ਲਾ ਕੇ ਸਰਕਾਰ ਤੇ ਕਿ ਇਸ ਤਰ੍ਹਾਂ ਜੀ ਉਲੰਘਣ ਹੋਇਆ ਇਸ ਮਾਮਲੇ ਦੇ ਵਿੱਚ, ਯੂਪੀਐਸਸੀ ਦੇ ਜੋ ਨਿਯਮ ਹੈ ਉਹਨਾਂ ਦੇ ਤਹਿਤ ਮੇਰੀ ਅਪੁਆਇੰਟਮੈਂਟ ਸੀਗੀ, ਸੋ ਲਿਹਾਜ਼ਾ ਹੁਣ ਇਹ ਕੇਸ ਸੁਣਿਆ ਜਾਵੇ। ਤਾਂ ਇਹਦਾ ਮਤਲਬ ਹੈ ਕਿ ਡੀਜੀਪੀ ਨੂੰ ਨੋਟਿਸ ਹੋਊਗਾ, ਸਰਕਾਰ ਨੂੰ ਹੁਣ ਨੋਟਿਸ ਹੋਊਗਾ, ਉੱਥੇ ਜਾ ਕੇ ਜਵਾਬ ਦੇਣਾ ਪਊਗਾ।
ਤਾਂ ਇਹ ਦੇਖਣਾ ਹੋਵੇਗਾ, ਦਿਲਚਸਪ ਲੜਾਈ ਆ ਕਿ ਕੀ ਭਾਵਰਾ ਸਾਹਿਬ ਜਿਹੜੇ ਕਿ ਇਸ ਰੇਸ ਦੇ ਵਿੱਚੋਂ ਕੱਢ ਕੇ ਬਾਹੋਂ ਫੜ ਕੇ ਪਿੱਛੇ ਲਾ ਦਿੱਤੇ ਗਏ, ਕੀ ਉਹ ਹੁਣ ਬਾਂਹ ਛੁਡਾ ਕੇ ਬਈ ਯਾਦਵ ਸਾਹਿਬ ਨੂੰ ਆ ਕੇ ਕੱਟ ਦੇਣਗੇ, ਜਿਹੜੇ ਕਿ ਇਸ ਵੇਲੇ ਪੂਰੇ ਜੱਜ ਕੇ ਬੈਠੇ ਆ। ਤੇ ਤੁਸੀਂ ਦੇਖੋ ਕਿ ਸਿੱਧੂ ਮੂਸੇਵਾਲਾ ਹੱਤਿਆਕਾਂਡ ਇਹ ਤੇ ਬੇਸ਼ੱਕ ਕਹੀਏ ਕਿ ਬਹੁਤ ਵੱਡਾ ਸੀਗਾ, ਪਰ ਉਸ ਤੋਂ ਬਾਅਦ ਵੀ ਸਭ ਕੁਝ ਚੱਲਿਆ, ਫਰੌਤੀਆਂ ਮੰਗੀਆਂ ਗਈਆਂ, ਰੰਗਦਾਰੀਆਂ ਮੰਗੀਆਂ ਗਈਆਂ, ਬਾਜ਼ਾਰ ਤੱਕ ਬੰਦ ਹੋ ਗਏ, ਪਰ ਕੋਈ ਮਾਈ ਦਾ ਲਾਲ ਹੈ ਜਿਹੜਾ ਯਾਦਵ ਸਾਹਿਬ ਦੀ ਜਵਾਬ ਤਲਬੀ ਕਰ ਸਕੇ? ਕਿਉਂ? ਕਿਉਂਕਿ ਉੱਚੀਆਂ ਨੇ ਗੱਲਾਂ ਤੇਰੇ
ਯਾਰ ਦੀਆਂ।
ਯਾਦਵ ਦੀਆਂ, ਯਾਰ ਦੀਆਂ ਨਹੀਂ, ਯਾਦਵ ਦੀਆਂ।
ਜੀ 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 ਜੀ। ਪਰ ਗੱਲ ਇਹ, ਇੱਧਰ ਕਬੀਰ ਦਾ ਕਮੈਂਟ ਆਇਆ, ਕਹਿੰਦੇ ਕਿ ਬਈ ਮੰਨਿਆ ਕਿ ਕਲਾਸਮੇਟ ਨੇ, ਪਰ ਹਾਲੇ ਤੱਕ ਪੱਕੇ ਕਿਉਂ ਨਹੀਂ ਲਾਇਆ ਜੀ? ਇਹ ਨਹੀਂ ਸਮਝ ਆਈ ਗੱਲੋਂ ਬਾਹਰ ਸਮਝੋ।
ਨਹੀਂ, ਹੁਣ ਤੇ ਮੈਨੂੰ ਲੱਗਦਾ ਪੱਕੇ ਹੋ ਗਏ ਹੋਣੇ ਆ, ਕਿਉਂਕਿ ਹੁਣ ਤਾਂ ਸੀਨੀਅਰਟੀ ਬਣ ਗਈ ਹੋਣੀ ਨਾ, ਟਾਈਮ ਖਾਸਾ ਹੋ ਗਿਆ, ਤੇ ਹੁਣ ਤਾਂ ਹੋ ਜਾਣਗੇ।
ਜੀ
ਹੁਣ ਤਾਂ ਕੋਈ ਉਹਨਾਂ ਨੂੰ ਹੋਇਆ ਵੀ ਨਹੀਂ ਹੈ, ਕਿਉਂਕਿ ਸਾਰਾ ਕੁਝ ਹੋ ਗਿਆ। ਯੂਪੀਐਸਸੀ ਦਾ ਨਿਯਮ ਇਹੀ ਹੁੰਦਾ ਨਾ ਕਿ ਮਤਲਬ ਕਿ ਸੀਨੀਅਰਟੀ ਦਾ ਹੀ ਜ਼ਿਆਦਾ ਹੁੰਦਾ, ਇੱਕ ਇੱਕ ਸਾਲ ਘੱਟੋ ਘੱਟ ਤੁਹਾਡੀ ਰਿਟਾਇਰਮੈਂਟ ਦੇ, ਹਾਂਜੀ ਰਿਟਾਇਰਮੈਂਟ ਦੀ, ਹੁਣ ਤਾਂ ਟਾਈਮ ਵੀ ਖਾਸਾ ਹੋ ਗਿਆ।
ਜੀ ਹਾਂ, ਉਦੋਂ ਦਾ ਟਾਈਮ ਵੀ ਬਹੁਤ ਹੋ ਗਿਆ ਨਾ। ਹਾਂਜੀ ਜੀ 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 ਜੀ। ਗੱਲ ਆਪਾਂ ਉਸ ਵੇਲੇ ਪ੍ਰਵਾਸੀ ਨਹੀਂ ਕਰਦੇ ਪਏ ਸੀਗੇ। ਜਗਪਾਲ ਕੁਲਾਰ ਜੀ ਇਹ ਕਹਿੰਦੇ ਕਿ ਬਾਈ ਜੀ ਮੈਂ ਕਬੂਤਰਬਾਜੀ ਤੇ ਕਬੂਤਰ ਛੱਡਣ ਜਾਂਦਾ, ਕਹਿੰਦੇ ਕਿ ਬਈ ਮੇਰੇ ਨਾਲ ਕਹਿੰਦੇ ਕਿ ਬਈ ਬਿਹਾਰੀ ਨੇ ਜਿਹੜੇ ਮੇਰੇ ਨਾਲ ਹੀ ਰਹਿੰਦੇ ਤੇ ਨਾਲ ਹੀ ਜਾਂਦੇ ਕਬੂਤਰਬਾਜੀ ਤੇ।
ਕਿਆ ਬਾਤ ਹੈ, ਕਬੂਤਰ ਇੱਕ ਸ਼ੌਂਕ ਕਬੂਤਰਬਾਜ਼ੀ ਦਾ ਹੈ, ਸਹੀ ਗੱਲ ਆ।
ਵਾਹ ਬਾਈ, ਮਤਲਬ ਸ਼ੌਂਕ ਕਬੂਤਰਬਾਜੀ ਦਾ ਹੀ ਪਾਤਾ ਉਹਨਾਂ ਨੂੰ ਨਾਲ।
ਤਾਂ ਹਾਂ ਉਹੀ ਹੈ ਯਾਰ, ਇਹੀ ਹੁੰਦਾ ਮਾਨ ਸਾਹਿਬ, ਇਦਾਂ ਹੀ ਗਾਂ ਕਹਿ ਲਓ ਕਿ ਸੱਭਿਆਚਾਰ ਜਾਂ ਜੋ ਹੁੰਦੀਆਂ ਸੱਭਿਅਤਾਵਾਂ ਇਸੇ ਤਰ੍ਹਾਂ ਹੀ ਮੌਲਦੀਆਂ ਨੇ। ਪ੍ਰਵਾਸ ਆਪਣੇ ਬੰਦੇ ਹੁਣ ਜਾ ਕੇ ਉੱਥੇ, ਵੈਸੇ ਤੇ ਟਰੰਪ ਵੀ ਕਹੀ ਜਾਂਦਾ ਅਮਰੀਕਾ ਫਸਟ, ਉਹਦਾ ਮਤਲਬ ਕੀ ਹੈ ਕਿ ਨੌਕਰੀਆਂ ਜਿਹੜੀਆਂ ਅਮਰੀਕਨ ਵਾਸਤੇ ਪਹਿਲਾਂ ਉਹਨਾਂ ਦਾ ਨੰਬਰ ਲੱਗਣਾ ਚਾਹੀਦਾ।
ਜੀ
ਇਹ ਹਰੇਕ ਥਾਂ ਤੇ ਹੁੰਦਾ, ਵਿਰੋਧ ਵੀ ਹੁੰਦਾ, ਪਰ ਐਂ ਦੇਖੋ ਦੁਨੀਆਂਦਾਰੀ ਤੇ ਇਸੇ ਤਰ੍ਹਾਂ ਹੀ ਚੱਲਦੀ ਆ, ਕੋਈ ਕਿਤੇ ਜਾ ਰਿਹਾ ਰੋਟੀ ਲਈ, ਕੋਈ ਕਿਤੇ ਆ ਰਿਹਾ। ਤੇ ਇਕੱਲਾ ਇੱਕ ਚੀਜ਼ ਮੈਂ ਤੁਹਾਨੂੰ ਵਾਰ-ਵਾਰ ਕਹੂੰਗਾ ਕਿ ਯੂਪੀ ਬਿਹਾਰ ਦਾ ਵਸਿੰਦਾ ਇਕੱਲਾ ਪੰਜਾਬ ਨਹੀਂ, ਪੰਜਾਬ ਤਾਂ ਬਹੁਤ ਥੋੜੀ ਗਿਣਤੀ ਚੋਂ ਆਉਂਦੇ ਨੇ।
ਜੀ ਜੀ
ਓਵਰਆਲ ਮਾਈਗ੍ਰੇਸ਼ਨ ਮੈਂ ਕੱਲ੍ਹ ਨੂੰ ਅੰਕੜੇ ਕੱਢ ਕੇ ਦੇਊਂਗਾ ਤੁਹਾਨੂੰ ਕਿ ਓਵਰਆਲ ਮਾਈਗ੍ਰੇਸ਼ਨ ਕਿੰਨੀ ਹੈ ਇੰਡੀਆ 'ਚ, ਮਤਲਬ ਕਿ ਰੋਜੀ ਰੋਟੀ ਵਾਸਤੇ ਕਿੰਨੇ ਕਰੋੜ ਲੋਕ ਜਿਹੜੇ ਆ ਘਰ ਤੋਂ ਦੂਰ ਜਾਂਦੇ ਆ।
ਜੀ
ਇਹ ਤੇ ਸੰਤਾਪ ਹੈ।
ਜੀ।
ਲਾਉਣਾ ਝੋਨਾ ਅਗਲੇ ਨੇ ਚਾਰ ਪੰਜ ਸੌ ਦਿਹਾੜੀ ਪੈਣੀ ਆ, ਪਰ ਉਹਨੂੰ ਉਹ ਝੋਨਾ ਲਾਉਣ ਦਾ ਕੰਮ ਵੀ ਆ ਕੇ ਬਈ ਦੋ ਹਜ਼ਾਰ ਕਿਲੋਮੀਟਰ ਦੂਰ ਮਿਲ ਰਿਹਾ। ਇਹ ਸੰਤਾਪ ਹੈ। ਇਸ ਤੋਂ ਵੱਡਾ ਮੋਟਰਾਂ ਤੇ ਕਦੇ ਪਈ ਪਏ ਇਹ ਜਿਹੜੇ ਆਪਣੇ ਹੈਗੇ ਨੇ ਭਰਾ, ਇਹਨਾਂ ਨੂੰ ਪੂਰਬੀਆਂ ਨੂੰ ਵੇਖਿਓ ਸਹੀ, ਮੱਛਰ 'ਚ ਹੀ ਪਏ ਹੁੰਦੇ। ਕੋਈ ਵਧੀਆ ਕਿਸਾਨ ਜਿਹੜਾ ਸੋਚ ਦਾ ਮਾਲਕ ਹੁੰਦਾ ਉਹ ਪੱਖਾ ਦੇ ਦਿੰਦਾ, ਅਦਰਵਾਈਜ਼ ਉੱਤੇ ਪਏ ਹੁੰਦੇ ਨੇ ਉਹ
ਤੇ ਮੈਨੂੰ ਲੱਗਦਾ ਸਾਡੇ ਵਰਗੇ ਉਦੋਂ ਖੇਤ ਗੇੜਾ ਮਾਰਨ ਨਹੀਂ ਜਾਂਦੇ ਸਾਡੇ ਬਜ਼ੁਰਗ ਵੀ, ਉਹ ਤੋਂ ਪਹਿਲਾਂ ਪਹਿਲਾਂ ਉਹ ਸਵੇਰੇ ਉਹ ਝੋਨਾ ਲਾਈ ਜਾਂਦੇ ਹੁੰਦੇ ਆ।
ਸ਼ਾਮ ਨੂੰ। ਹਾਂਜੀ, ਸ਼ਾਮ ਨੂੰ ਵੀ ਇਹੀ ਹਾਲ ਹੁੰਦਾ ਉਹਨਾਂ ਦਾ, ਸਵੇਰੇ ਰੋਟੀ ਖਾ ਕੇ ਉੱਦਾਂ ਹੀ ਪੈ ਜਾਂਦੇ ਨੇ।
ਜੀ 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 ਜੀ
ਇਹ ਸੰਤਾਪ ਹੈ। ਮਾਈਗ੍ਰੇਸ਼ਨ ਆਪਣੇ ਆਪ ਦੇ ਵਿੱਚ ਇਸ ਤਰ੍ਹਾਂ ਮਜ਼ਦੂਰੀ ਜਾ ਕੇ ਕਰਨੀ, ਆਪਾਂ ਕਰੋਨਾ ਕਾਲ 'ਚ ਦੇਖਿਆ ਸੀ ਨਾ ਕੀ ਹਾਲ ਸੀ ਇਹਨਾਂ ਦਾ ਵਿਚਾਰਿਆਂ ਦਾ, ਪੈਰਾਂ 'ਚ ਛਾਲੇ ਸੀ, ਬੁਰੇ ਹਾਲ ਸੀਗੇ।
ਜੀ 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 ਜੀ। ਇੱਧਰਲੇ ਪਾਸੇ ਤੋਂ ਬਿੱਕਰ ਜੀ ਆ, ਉਹ ਕਹਿੰਦੇ ਜੀ ਹਜੇ ਤਾਂ ਕਾਰਜਕਾਲੀ ਡੀਜੀਪੀ ਹੈ ਜੀ, ਕਹਿੰਦੇ ਯਾਦਵ ਸਾਹਿਬ, ਕਹਿੰਦੇ ਕਿ ਬਾਈ।
ਹਾਂਜੀ, ਹੋ ਜਾਣਗੇ, ਪੱਕੇ ਹੋ ਜਾਣਗੇ, ਪਰ ਐਂ ਕਹਿ ਲਓ ਕਿ ਸੀਮੈਂਟ ਦਾ ਜੋੜ ਲੱਗਾ ਹੋਇਆ ਪੱਕਾ, ਹਾਲ ਦੀ ਘੜੀ ਵੀ ਉਹ ਛੇਤੀ ਕੀਤਿਆਂ ਟੁੱਟਦਾ ਤਿੜਕਦਾ ਨਹੀਂ ਹੈ।
ਜੀ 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 ਜੀ। ਆਪਾਂ ਗੱਲ high court ਦੀ ਕਰ ਰਹੇ ਸੀਗੇ, ਉੱਪਰ ਇੱਕ ਵੀਰ ਦਾ ਕਮੈਂਟ ਆਇਆ ਸੀ, ਇਸ ਨਾਲ ਸਮ ਅਪ ਕਰ ਲੈਣੇ। ਕਹਿੰਦੇ ਹੁਣ ਕਿੱਕਲੀ ਜਾ ਕੇ high court 'ਚ ਵੀ ਗਾ ਦੇਣ, ਕਹਿੰਦੇ ਕਿ ਬਈ ਉੱਥੇ ਕਿੱਕਲੀ ਨਾਲ ਕੰਮ ਚੱਲਣਾ ਨਹੀਂ ਨਾ ਨਾ ਵੀ।
ਯਾਰ ਕਿੱਕਲ ਦੇਖੋ ਭਾਈ, ਕਿੱਕਲੀ ਤਾਂ ਦੁਬਾਰਾ ਸੁਰਖੀਆਂ 'ਚ ਆ ਗਈ ਹੈ।
ਜੀ। ਕਿ ਸਾਬਕਾ ਜਿਹੜੇ ਡੀਜੀ ਸਾਹਿਬ ਨੇ ਜੀ ਵੀ ਕੇ ਭਾਵਰਾ ਜੀ, ਉਹ high court ਦੇ ਵਿੱਚ ਪਹੁੰਚ ਗਏ ਜੀ ਪੰਜਾਬ ਸਰਕਾਰ ਦੇ ਲਈ, ਕਹਿੰਦੇ ਕਿ ਵੀ ਮਾਮਲਾ ਕੀ ਹੈ, ਕਹਿੰਦੇ ਕਿ ਬਈ ਉਹਨਾਂ ਨੇ ਜਾ ਕੇ ਡਾਤਾ ਕੰਮ,
ਉਹਨਾਂ ਨੇ ਤਾਂ ਉੱਥੇ ਬੰਬ ਸੁੱਟ ਦਿੱਤਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਪਦੇ ਸ਼ਬਦਾਂ ਦਾ, ਦੋਸ਼ਾਂ ਦਾ
ਕੜਾ ਕਢਾਉਂਦਾ ਮੁੰਡਾ ਚੀਕਾਂ ਵਾਲੀ, ਉਹ ਕੰਮ ਕਰਤਾ ਉਹਨਾਂ ਨੇ ਪੂਰਾ।
ਪੂਰਾ ਜੀ। ਉੱਥੇ ਤੇ ਪੂਰਾ ਜਿੱਦਾਂ ਕਹਿ ਲਓ ਕਿ ਉਹਨਾਂ ਤੇ ਵਾਹ ਦਾ ਕਰ ਦਿੱਤਾ ਕੰਮ।
ਜੀ
ਦੇਖੋ, ਭਾਵਰਾ ਸਾਹਿਬ ਡੀਜੀਪੀ ਹੁੰਦੇ ਸਨ ਜਦੋਂ ਸਿੱਧੂ ਮੂਸੇਵਾਲੇ ਦੀ ਹੱਤਿਆ ਹੋਈ ਆ।
ਜੀ
ਇੱਕ ਉਹ ਜਿਵੇਂ ਉਹ ਸ਼ੇਅਰ ਹੁੰਦਾ ਸੀ ਨਾ, एक कदम उठा था, एक गलत कदम उठा था राहे शौक में, तमाम उम्र मंजिल हमको ढूंढती रही।
ਜੀ
ਉਹ ਉਦਾਂ ਦੀ ਗੱਲ ਹੋਈ ਕਿ ਭਾਵਰਾ ਸਾਹਿਬ ਨੇ, ਤੁਹਾਨੂੰ ਯਾਦ ਹੋਣਾ, ਉਦਣ ਸ਼ਾਮ ਨੂੰ ਕਿ ਜਾਂ ਅਗਲੇ ਦਿਨ ਇੱਕ ਪੀਸੀ ਕੀਤੀ ਸੀਗੀ। ਪੀਸੀ ਕੀਤੀ ਸੀ ਤੇ ਉਹਦੇ ਵਿੱਚ ਲਿੰਕ ਜੋੜੇ ਸੀ ਕਥਿਤ ਤੌਰ ਤੇ ਗੈਂਗਿਜ਼ਮ ਦੇ ਨਾਲ ਇਸ ਹੱਤਿਆਕਾਂਡ 'ਚ।
ਜੀ। ਤੇ ਯੂ ਟਰਨ ਲਿਆ ਸੀ ਬਾਅਦ 'ਚ।
ਹਾਂ, ਮੁੜ ਕੇ you you turn ਲੈ ਲਿਆ ਸ਼ਾਮ ਨੂੰ।
ਜੀ।
ਬਸ ਉਹ ਬਿਆਨ ਦੇਣ ਦੀ ਦੇਰ ਸੀ ਕਿ ਭਾਵਰਾ ਸਾਹਿਬ ਜਿਹੜੇ ਛੁੱਟੀ ਤੇ ਘੱਲ ਦਿੱਤੇ ਗਏ। ਜਦੋਂ ਛੁੱਟੀ ਤੇ ਆ ਛੁੱਟੀ ਤੋਂ ਆਏ ਤਾਂ ਹਾਊਸਿੰਗ ਕਾਰਪੋਰੇਸ਼ਨ ਜਿਹੜਾ ਇਹਨਾਂ ਦਾ ਹੁੰਦਾ ਪੁਲਿਸ ਵਾਲਿਆਂ ਦਾ, ਉਹਨੂੰ ਕਹਿੰਦੇ ਤੂੰ ਉੱਥੇ ਬਹਿ ਜਾ ਜਾ ਕੇ।
Welcome welcome, ਆਓ ਇਧਰ ਚਲੋ ਜੀ।
ਹਾਂਜੀ, ਆਉਂਦਿਆਂ ਨੂੰ ਯਾਦਵ ਸਾਹਿਬ ਸੀਗੇ ਜਿਹੜੇ।